ਇਹ ਭਗਵੰਤ ਮਾਨ ਨੂੰ ਚੇਤਾਵਨੀ ਦਿੰਨੇ ਆ, ਜ਼ਮੀਨ 'ਚ ਕਿਤੇ ਪੈਰ ਨਾ ਪਾ ਜੀਂ ਕਿਤੇ ਹੁਣ। ਜਿਹੜਾ ਕੁਝ ਤੂੰ ਸਾਡੇ ਨਾਲ ਖਨੌਰੀ ਸ਼ੰਭੂ ਕਰਿਆ, ਸਾਡੇ ਨਾਲ ਧੋਖੇ ਨਾਲ ਤੂੰ ਮੀਟਿੰਗ ਤੇ ਸੱਦ ਕੇ ਸਾਨੂੰ ਜੇਲ੍ਹਾਂ 'ਚ ਡੱਕਿਆ, ਸਾਡੇ ਮੋਰਚੇ ਪੱਟੇ, ਗਲਾਡਾ ਮੂਹਰੇ ਮੋਰਚਾ ਲੱਗਿਆ ਹੋਇਆ, ਕਿਤੇ ਭੁਲੇਖੇ ਨਾਲ ਵੀ ਕਿਤੇ ਉਂਗਲ ਨਾ ਕਰ ਲਈਂ, ਇੱਥੇ ਤੈਨੂੰ ਨਾਨੀ ਚੇਤੇ ਕਰਾ ਦਾਂਗੇ।
ਜੇ ਸਰਕਾਰ ਕਹਿੰਦੀ ਆ ਵੀ ਇੰਨੀ ਪਾਲਿਸੀ ਚੰਗੀ ਆ, ਤਾਂ ਭਗਵੰਤ ਮਾਨ ਪਹਿਲਾਂ ਆਪਦੇ ਪਿੰਡ ਲੈ ਕੇ ਜਾਂਦਾ, ਪਹਿਲਾਂ ਆਪਦੇ ਘਰ ਦੀ ਜ਼ਮੀਨ, ਆਪਦੀ ਖੁਦ ਦੀ ਜ਼ਮੀਨ ਦਿੰਦਾ ਇਹ ਲੈਂਡ ਪੂਲਿੰਗ ਪਾਲਿਸੀ ਨੂੰ।
ਜਿੰਨਾ ਕਾਫਲਾ ਅਸੀਂ ਉਰੇ ਲੈ ਕੇ ਆਏ ਆ, ਆਉਣ ਵਾਲੀ 7 ਅਗਸਤ ਨੂੰ ਅਸੀਂ ਜੋਧਾ ਵਿੱਚ ਜਿਹੜੀ ਵੱਡੀ ਮਹਾਂ ਪੰਚਾਇਤ ਕਰ ਰਹੇ ਆ, ਉਹ ਤੇਰੀ ਮਹਾਂ ਪੰਚਾਇਤ ਤੇਰੀ ਸਰਕਾਰ ਦੀਆਂ ਲੱਤਾਂ ਹਿਲਾ ਦੂ। ਤੈਨੂੰ ਇਹ ਪਾਲਿਸੀ ਰੱਦ ਕਰਨੀ ਪੈਣੀ ਆ, ਅੱਜ ਨਹੀਂ ਤਾਂ ਕੱਲ੍ਹ ਨੂੰ। ਇਹ ਪਾਲਿਸੀ ਜਿੰਨਾ ਟਾਈਮ ਰੱਦ ਨਹੀਂ ਹੁੰਦੀ, ਅਸੀਂ ਪੈਰ ਜੁੱਤੀ ਨਹੀਂ ਪਾਵਾਂਗੇ। ਅਸੀਂ ਮੋਦੀ ਵਰਗੇ ਦੇ ਪੈਰੀਂ ਝਾਂਜਰਾਂ ਪਵਾਤੀਆਂ, ਇਹਦੇ ਵੀ ਪਵਾਵਾਂਗੇ।
ਕਹਿਣ ਦੀਆਂ ਗੱਲਾਂ ਨੇ ਵੀ ਲੈਂਡ ਮਾਫੀਏ ਤੋਂ ਬਚਾਇਆ ਜਾ ਰਿਹਾ। ਮੈਂ ਕਹਿੰਦਾ ਸਭ ਤੋਂ ਵੱਡੇ ਚੋਰ ਲੈਂਡ ਮਾਫੀਏ ਤਾਂ ਇਹ ਨੇ। ਇਹ ਤਾਂ ਉਦੋਂ ਵੀ ਵੱਡਾ ਗਰੋਹ ਆ ਗਿਆ। ਲੈਂਡ ਮਾਫੀਆ ਤਾਂ ਯਾਰ ਕੁਛ ਨਾ ਕੁਛ ਦੇ ਕੇ ਲਊਗਾ ਜ਼ਮੀਨ ਕਿਸਾਨ ਤੋਂ, ਇਹ ਤਾਂ ਯਾਰ ਬਿਲਕੁਲ ਫਰੀ ਹੀ ਖੋਹ ਰਹੇ ਨੇ।
ਅੱਜ ਕੱਲ੍ਹ ਤਾਂ ਇੱਕ ਟੈਗ ਦੇ ਦਿੱਤਾ ਗਿਆ ਕਿਸਾਨਾਂ ਨੂੰ ਵੀ ਇਹ ਕਿਸਾਨ ਵਿਹਲੜ ਨੇ, ਇਹ ਵੀ ਵਿਹਲੇ ਨੇ, ਵੀ ਉੱਠ ਕੇ ਪ੍ਰੋਟੈਸਟ ਨੂੰ ਤੁਰ ਪੈਂਦੇ ਨੇ, ਇਹ ਵੀ ਟੈਗ ਦਿੱਤੇ ਜਾ ਰਹੇ ਨੇ।
ਜਦੋਂ ਇੱਥੇ ਗੋਰਿਆਂ ਨੇ ਆ ਕੇ ਆਪਾਂ ਨੂੰ ਗੁਲਾਮ ਕਰਿਆ, ਇਹੀ ਕਿਸਾਨਾਂ ਨੇ ਆਜ਼ਾਦੀ ਦਵਾਈ ਆ, ਜਿਨ੍ਹਾਂ ਨੂੰ ਵਿਹਲੜ ਕਹਿੰਦੇ ਨੇ। ਸਾਡੇ ਨਾਲ ਕਿਤੇ ਟੇਬਲ ਟਾਕ ਕਰ ਲੈਣ, ਕਿਤੇ ਬਹਿ ਜਾਣ, ਠੀਕ ਆ ਨਾ, ਸਾਡੇ ਨਾਲ ਕਿਤੇ ਬਹਿ ਜਾਣ, ਇਹਨਾਂ ਨੂੰ ਦੱਸ ਦਈਏ ਵੀ ਕੌਣ ਵਿਹਲੜ ਨੇ।
ਜਦੋਂ ਮੈਂ ਯਾਰ ਜ਼ਮੀਨ ਵੇਚਣਾ ਹੀ ਨਹੀਂ ਚਾਹੁੰਦਾ, ਮੈਨੂੰ ਸੀਵਰੇਜਾਂ ਦੀ ਕੀ ਲੋੜ, ਮੈਨੂੰ ਸੜਕਾਂ ਦੀ ਕੀ ਲੋੜ? ਉਲਟਾ 1 ਕਰੋੜ ਰੁਪਈਆ ਤੁਸੀਂ ਮੇਰੇ ਤੋਂ ਲੈਂਦੇ ਹੋ, ਇੱਕ ਤਾਂ ਮੇਰੀ ਬਿਲਕੁਲ ਆਮਦਨ ਬੰਦ ਕਰ ਰਹੇ ਹੋ। ਵੀ ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਪੈਣ ਦੇਵਾਂਗੇ, ਅਸੀਂ ਆਪਣੀਆਂ ਜ਼ਮੀਨਾਂ ਨਹੀਂ ਦੇਵਾਂਗੇ। ਇਹ ਸਰਕਾਰ ਨੂੰ ਜਿਹੜਾ ਥੁੱਕ ਕੇ ਚੱਟਣ ਲਈ ਮਜਬੂਰ ਹੋਣਾ ਪਊਗਾ, ਜਿਹੜੀ ਇਹ ਪਾਲਿਸੀ ਉਹਨਾਂ ਨੇ ਲਾਗੂ ਕੀਤੀ, ਇਹਨੂੰ ਵਾਪਸ ਕਰਨੀ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਲੁਧਿਆਣਾ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਲੁਧਿਆਣੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ। ਕਿਸਾਨਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਰੋਸ ਹੈ ਔਰ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ। ਹਾਲਾਂਕਿ ਦੂਸਰੇ ਪਾਸੇ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ ਤੇ ਕਿਸਾਨਾਂ ਦੇ ਲਈ ਚੰਗੀ ਹੈ, ਲੇਕਿਨ ਦੂਸਰੇ ਪਾਸੇ ਕਿਸਾਨ ਇਸ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਤੇ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਜੋ ਅੱਜ ਟਰੈਕਟਰ ਮਾਰਚ ਦੇ ਵਿੱਚ ਇੱਥੇ ਪਹੁੰਚੇ ਵੀ ਨੇ। ਬਾਈ ਜੀ, ਕੀ ਲੱਗਦਾ ਹੈ ਕਿ ਟਰੈਕਟਰ ਮਾਰਚ ਅੱਜ ਤੁਸੀਂ ਕਰ ਰਿਹਾ ਹੈ, ਰੋਸ ਲਗਾਤਾਰ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦੇ ਵਿੱਚ ਵੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ? ਸਰਕਾਰ ਕਹਿੰਦੀ ਇਹ ਪਾਲਿਸੀ ਬਹੁਤ ਚੰਗੀ ਹੈ ਕਿਸਾਨਾਂ ਦੇ ਲਈ।
ਦੇਖੋ, ਜੇ ਸਰਕਾਰ ਕਹਿੰਦੀ ਆ ਵੀ ਇੰਨੀ ਪਾਲਿਸੀ ਚੰਗੀ ਆ, ਤਾਂ ਭਗਵੰਤ ਮਾਨ ਪਹਿਲਾਂ ਆਪਦੇ ਪਿੰਡ ਲੈ ਕੇ ਜਾਂਦਾ, ਪਹਿਲਾਂ ਆਪਦੇ ਘਰ ਦੀ ਜ਼ਮੀਨ, ਆਪਦੀ ਖੁਦ ਦੀ ਜ਼ਮੀਨ ਦਿੰਦਾ ਇਹ ਲੈਂਡ ਪੂਲਿੰਗ ਪਾਲਿਸੀ ਨੂੰ। ਪਰ ਇਹ ਇੰਨੀ ਘਾਤਕ ਸਿੱਧ ਹੋਣੀ ਆ ਕਿਸਾਨਾਂ ਦੇ ਵਿਰੋਧ ਦੇ ਵਿੱਚ ਪਾਲਿਸੀ ਕਿ ਬਹੁਤ ਘਾਤਕ ਪਾਲਿਸੀ ਆ ਇਹ। ਜੇ ਕਿਸਾਨ ਤੋਂ ਜ਼ਮੀਨ ਵੀ ਲੈਣੀ ਆ ਔਰ ਜ਼ਮੀਨ ਉਹਦੀ ਲੈ ਕੇ ਉਹਨੂੰ ਪੈਸਾ ਵੀ ਨਹੀਂ ਦੇਣਾ, ਬਿਲਕੁਲ ਕੋਈ ਪੈਸਾ ਨਹੀਂ ਦੇਣਾ ਹੈਗਾ। ਔਰ ਜ਼ਮੀਨ ਉਹਦੀ ਲੈ ਕੇ ਉੱਥੇ ਜਿਹੜੀ ਇਹ ਕਹਿੰਦੇ ਆ ਵੀ ਅਰਬਨ ਅਸਟੇਟ, ਅਰਬਨ ਸਟੇਟਾਂ ਦੀ ਕੀ ਲੋੜ ਪੈ ਗਈ ਉਪਜਾਊ ਜ਼ਮੀਨਾਂ ਬਣਾਉਣ ਤੇ? ਤੁਸੀਂ ਲੁਧਿਆਣੇ ਦੇ ਵਿੱਚ ਆਲੇ ਦੁਆਲੇ ਨਿਗਾਹ ਮਾਰਿਓ, ਅੱਜ ਤੋਂ 20-20 ਸਾਲ ਪਹਿਲਾਂ ਦੀਆਂ ਵੀ ਕਲੋਨੀਆਂ ਮੇਰੇ ਖਿਆਲ ਪ੍ਰਾਈਵੇਟ ਕਲੋਜ਼ਰਾਂ ਨੇ ਕੱਟੀਆਂ ਹੋਈਆਂ ਨੇ, ਉਹ ਅਜੇ ਤੱਕ ਵੀ ਉਹਨਾਂ ਦੇ ਵਿੱਚ ਵਸੋਂ ਨਹੀਂ ਹੋਈ ਹੈਗੀ। ਇਹ ਤਾਂ ਇੱਕ ਬਹਾਨਾ ਵੀ ਕਿਸਾਨਾਂ ਤੋਂ ਜ਼ਮੀਨ ਕਿਵੇਂ ਖੋਹੀ ਜਾਣੀ ਆ। ਦੇਖੋ, ਜਿਹੜਾ ਆਹ ਇਲਾਕਾ ਇੱਧਰਲਾ ਫਿਰੋਜ਼ਪੁਰ ਰੋਡ ਹੋ ਗਿਆ, ਜੋਧਾਂ ਇਲਾਕਾ ਹੋ ਗਿਆ, ਇੱਥੇ ਇਹ ਲੈ ਕੇ ਆਏ ਨੇ 24,900 ਕਿੱਲਾ। ਔਰ ਦੂਸਰੇ ਪਾਸੇ ਸਾਹਨੇਵਾਲ ਦਾ ਹਲਕਾ, ਜਿੱਥੇ ਕਹਿੰਦੇ ਆ ਇਹ ਵੀ ਅਸੀਂ ਇੱਥੇ ਇੰਡਸਟਰੀ ਜ਼ੋਨ ਬਣਾਉਣਾ, ਉੱਥੇ 21,000 ਕਿੱਲਾ ਲੈ ਕੇ ਆਏ ਨੇ। ਟੋਟਲ ਲੁਧਿਆਣੇ ਜ਼ਿਲ੍ਹੇ ਦੀ 46,000 ਏਕੜ ਜ਼ਮੀਨ ਐਕਵਾਇਰ ਕਰਨੀ ਚਾਹੁੰਦੇ ਨੇ, ਜਿਹਦੇ ਵਿੱਚ 53 ਪਿੰਡ ਔਰ ਘੱਟੋ ਘੱਟ 1 ਲੱਖ ਕਿੱਲਾ ਪੰਜਾਬ ਦਾ ਇਹ ਲੈਂਡ ਪੂਲ ਪਾਲਿਸੀ ਦੇ ਵਿੱਚ ਐਕਵਾਇਰ ਕਰਕੇ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਨੇ। ਪਰ ਅੱਜ ਕਿਸਾਨਾਂ ਨੇ ਟਰੈਕਟਰ ਮਾਰਚ ਕਰਕੇ ਇਹ ਰੋਸ ਪ੍ਰਦਰਸ਼ਨ ਕੀਤਾ, ਸਰਕਾਰ ਨੂੰ ਤਾੜਨਾ ਕੀਤੀ ਆ ਵੀ ਅਸੀਂ ਆਪਣੀਆਂ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਪੈਣ ਦੇਵਾਂਗੇ, ਅਸੀਂ ਆਪਣੀਆਂ ਜ਼ਮੀਨਾਂ ਨਹੀਂ ਦੇਵਾਂਗੇ। ਇਹ ਸਰਕਾਰ ਨੂੰ ਜਿਹੜਾ ਥੁੱਕ ਕੇ ਚੱਟਣ ਲਈ ਮਜਬੂਰ ਹੋਣਾ ਪਊਗਾ, ਜਿਹੜੀ ਇਹ ਪਾਲਿਸੀ ਉਹਨਾਂ ਨੇ ਲਾਗੂ ਕੀਤੀ ਉਹਨੂੰ ਵਾਪਸ ਕਰਨੀ ਪਊਗੀ।
ਤੁਸੀਂ 1 ਲੱਖ ਕਿੱਲੇ ਦੀ ਗੱਲ ਕਰਦੇ ਪਿਓ, ਐਕੂਰੇਟ ਨਹੀਂ ਕੋਈ ਦੱਸ ਪਾ ਰਿਹਾ, ਕੋਈ 65,000 ਕਹਿ ਰਿਹਾ ਵਾ, ਕੋਈ ਕਹਿ ਰਿਹਾ ਵੀ ਪੂਰੇ ਪੰਜਾਬ ਭਰ ਦੇ ਜਦੋਂ ਲੈਂਡ ਪੂਲਿੰਗ ਹੋਣੀ ਹੈ ਇਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਾਂ 65,000 ਤੋਂ ਵੱਧ ਨਹੀਂ ਹੋਣੀ। ਤੁਸੀਂ 1 ਲੱਖ ਕਹਿ ਰਹੇ ਹੋ ਕਿ ਇਹ ਕਿੱਦਾਂ ਐਕੂਰੇਟ ਹੈ 1 ਲੱਖ?
ਐਕੂਰੇਟ, ਬਿਲਕੁਲ ਐਕੂਰੇਟ ਹੈ। ਦੋ ਜ਼ਿਲ੍ਹੇ ਛੱਡੇ ਗਏ ਆ ਪੂਰੇ ਪੰਜਾਬ ਦੇ ਵਿੱਚੋਂ, ਜਿਹਦੇ ਵਿੱਚ ਦੋ ਜ਼ਿਲ੍ਹਿਆਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਨੇ। ਪਹਿਲਾ ਜਿਹੜਾ ਹਮਲਾ ਉਹ ਲੁਧਿਆਣੇ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੀ 46,000 ਏਕੜ ਜ਼ਮੀਨ, ਤੁਸੀਂ ਦੇਖ ਲਓ ਵੀ ਇਕੱਲੇ ਲੁਧਿਆਣੇ ਜ਼ਿਲ੍ਹੇ ਦੀ 46,000 ਏਕੜ ਆ ਰਹੀ ਆ, ਔਰ ਸਿਰਫ ਇੱਕ ਮੋਹਾਲੀ ਦੇ ਵਿੱਚ ਜਿਹੜੀ ਗਲਾਡਾ ਦੇ ਉੱਤੇ 6500 ਕਿੱਲਾ, ਪਰ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ 1 ਲੱਖ ਕਰਨੀ ਆ। ਜੇ ਅੱਜ ਇਹ ਲੁਧਿਆਣੇ ਦੇ ਵਿੱਚ ਪੈਰ ਪਸਾਰ ਜਾਂਦੇ ਨੇ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਮਗਰਲੇ ਜ਼ਿਲ੍ਹਿਆਂ 'ਚ ਵੀ ਨੋਟੀਫਿਕੇਸ਼ਨ ਕਰਕੇ ਇਹ ਲਾਗੂ ਕਰਨਗੇ ਜਲਦੀ ਤੋਂ ਜਲਦੀ।
ਨਹੀਂ, ਇਹ ਜਿਹੜੇ ਤੇ ਕਹਿੰਦੇ ਪਏ ਨੇ ਵੀ ਕਿਸਾਨਾਂ ਨੂੰ ਜਿਹੜਾ ਇੱਕ ਇਸ ਦੇ ਵਿੱਚ ਕਮਰਸ਼ੀਅਲ ਪਲਾਟ ਵੀ ਮਿਲੂਗਾ, ਨਾਲ 1000 ਗਜ ਜਿਹੜਾ ਰਿਹਾਇਸ਼ ਦੇ ਲਈ ਵੀ ਮਿਲੂਗਾ, ਚਾਹੇ ਉਹ 500 ਗਜ 500 ਗਜ ਦਾ ਲੈ ਲਓ, ਚਾਹੇ 250 ਗਜ, 250-250 ਗਜ ਦੇ ਚਾਰ ਪਲਾਟ ਲੈ ਲਓ, ਵੀ ਇਹ ਵੀ ਦਿੱਤੇ ਜਾਣਗੇ ਕਿਸਾਨਾਂ ਨੂੰ।
ਦੇਖੋ, ਇਹ ਕਿਸਾਨਾਂ ਨੂੰ ਭਰਮਾਉਣ ਦੀ ਖਾਤਰ ਲੋਲੀਪੌਪ ਨੇ ਬੜੀਆਂ ਉਹਦੇ ਵਿੱਚ ਐਕਟ ਆ। ਇਹ ਤਾਂ ਕਹਿੰਦੇ ਜੀ ਅਸੀਂ ਕਿਸਾਨ ਤੋਂ ਉਹਦੀ ਮਰਜ਼ੀ ਦੇ ਨਾਲ ਜ਼ਮੀਨ ਲੈਣੀ ਆ, ਉਹਦੀ ਆਪਾਂ ਧੱਕੇ ਨਾਲ ਐਕਵਾਇਰ ਕਰਨੀ। ਪਰ ਇੱਕ ਪਾਸੇ ਇਹਨਾਂ ਦਾ ਬਿਆਨ ਆਉਂਦਾ ਵੀ 13 ਦੇ ਐਕਟ 13 ਦੇ ਅਧੀਨ ਜੇ ਕਿਸਾਨ ਨਹੀਂ ਜ਼ਮੀਨ ਦਊਗਾ, ਜੇ ਸਾਡਾ ਨੋਟੀਫਿਕੇਸ਼ਨ ਲਿਆ ਤਾਂ ਅਸੀਂ ਪੁਲਿਸ ਦੇ ਜ਼ਰੀਏ ਉਹਦੀ ਜ਼ਮੀਨ ਲਵਾਂਗੇ। ਔਰ ਦੂਸਰੇ ਪਾਸੇ ਇਹ ਕਹਿੰਦੇ ਵੀ ਪਲਾਟ ਦੇਵਾਂਗੇ। ਜਿਹੜੇ ਪਲਾਟ ਲੈਣੇ ਇਹਨਾਂ ਨੇ ਦੇਣੇ ਆ, ਦੇਣ ਵੇਲੇ ਪਲਾਟਾਂ ਨੂੰ 1 ਕਰੋੜ ਰੁਪਈਆ ਦੁਬਾਰਾ ਕਿਸਾਨ ਤੋਂ ਇਹਨਾਂ ਨੇ ਲੈਣਾ ਗਲਾਡਾ ਨੇ। ਉਹਦਾ ਮਤਲਬ ਕੀ ਵੀ ਤੁਹਾਡੀਆਂ ਇਹ ਜਿਹੜੀ ਤੁਹਾਡੀ ਜ਼ਮੀਨ ਲਈ ਆ, ਮੰਨ ਲਓ ਮੇਰੀ 1 ਕਿੱਲਾ ਜ਼ਮੀਨ ਚਲੀ ਗਈ, ਉਹਦੇ ਵਿੱਚ ਜਿਹੜਾ ਮੈਨੂੰ 1200 ਗਜ ਦਾ ਪਲਾਟ ਵਾਪਸ ਦੇਣਾ, ਕਹਿੰਦੇ ਜੀ ਇਹ 'ਚ ਸੜਕਾਂ ਬਣਾ ਕੇ ਦਿੱਤੀਆਂ ਨੇ ਤੁਹਾਨੂੰ, ਇਹਦੇ ਵਿੱਚ ਤੁਹਾਨੂੰ ਸੀਵਰੇਜ ਪਾ ਕੇ ਦਿੱਤੇ ਨੇ। ਜਦੋਂ ਮੈਂ ਯਾਰ ਜ਼ਮੀਨ ਵੇਚਣਾ ਹੀ ਨਹੀਂ ਚਾਹੁੰਦਾ, ਮੈਨੂੰ ਸੀਵਰੇਜਾਂ ਦੀ ਕੀ ਲੋੜ, ਮੈਨੂੰ ਸੜਕਾਂ ਦੀ ਕੀ ਲੋੜ? ਉਲਟਾ 1 ਕਰੋੜ ਰੁਪਈਆ ਤੁਸੀਂ ਮੇਰੇ ਤੋਂ ਲੈਂਦੇ ਹੋ। ਇੱਕ ਤਾਂ ਮੇਰੀ ਬਿਲਕੁਲ ਆਮਦਨ ਬੰਦ ਕਰ ਰਹੇ ਹੋ। ਮੰਨ ਲਓ ਵੀ ਅੱਜ ਤੁਸੀਂ ਮੇਰੀ ਜ਼ਮੀਨ ਐਕਵਾਇਰ ਕਰਤੀ, ਉਹਨੂੰ 5 ਸਾਲ ਲੱਗ ਗਏ, ਉਹਨੂੰ 10 ਸਾਲ ਲੱਗ ਗਏ, 10 ਸਾਲਾਂ ਬਾਅਦ ਮੇਰੇ ਕੋਲ 1 ਲੱਖ ਰੁਪਈਆ ਵੀ ਨਹੀਂ ਹੋਣਾ। ਤੁਸੀਂ ਕਰੋੜਾਂ ਦੀ ਗੱਲ ਕਰਦੇ ਹੋ। ਸਰਕਾਰ ਕੁਛ ਦਿਖਾਉਂਦੀ ਹੋਰ ਆ, ਕਰਦੀ ਕੁਛ ਹੋਰ ਆ। ਤੁਸੀਂ ਬਕਾਇਦਾ ਇਹਨਾਂ ਦੇ ਜਿਹੜੇ ਨੋਟੀਫਿਕੇਸ਼ਨ ਉਹਨੇ RTI ਪਾ ਕੇ ਚੱਕੋ, ਉਹਦੇ ਵਿੱਚ ਲਿਖਿਆ ਇਹਨਾਂ ਨੇ ਵੀ ਜਿੱਥੇ ਮਹਿੰਗੀਆਂ ਜ਼ਮੀਨਾਂ ਉੱਥੇ ਕਿਸਾਨ ਤੋਂ 2 ਕਰੋੜ ਰੁਪਈਆ ਲੈ ਕੇ ਉਹਨੂੰ ਪਲਾਟ ਦਿੱਤੇ ਜਾਣਗੇ, ਜਿੱਥੇ ਥੋੜ੍ਹਾ ਜਿਹਾ ਮਗਰਲਾ ਏਰੀਆ ਉੱਥੇ ਕਰੋੜ ਰੁਪਈਆ ਲੈ ਕੇ ਦੇਖੂਗਾ। ਮੰਨ ਲਓ ਵੀ ਅੱਜ ਮੇਰੀ ਜ਼ਮੀਨ ਐਕਵਾਇਰ ਹੋ ਜਾਂਦੀ ਆ, ਮੈਂ ਪੈਸੇ ਦੇ ਪਾਊਂਗਾ? ਫਿਰ ਉਹ ਮੇਰਾ ਪਲਾਟ ਵੀ ਭੰਗ ਦੇ ਭਾਣੇ ਇਹਨਾਂ ਨੇ ਹੀ ਰੱਖ ਲੈਣਾ। ਬਿਲਕੁਲ ਬਗੈਰ ਪੈਸਿਆਂ ਦਿੱਤਿਆਂ, ਇੱਕ ਵੀ ਪੈਸਾ ਦਿੱਤਿਆਂ, ਇਹ ਜ਼ਮੀਨ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਉਹ ਹੜੱਪਣਾ ਚਾਹੁੰਦੀਆਂ ਨੇ ਸਰਕਾਰਾਂ।
ਤੁਹਾਡੇ ਕੋਲ ਵਾਪਸ ਆਉਂਦਾ, ਜਿਵੇਂ ਕਿ ਠੇਕੇ ਦੀ ਗੱਲ ਕੀਤੀ ਜਾ ਰਹੀ ਹੈ, ਇਹ ਫਿਰੋਜ਼ਪੁਰ ਰੋਡ ਦੇ ਉੱਤੇ ਠੇਕੇ ਦੀ ਗੱਲ ਕਰਦੇ ਹਾਂ, 60 ਤੋਂ 65,000 ਜਾਂ 70,000 ਰੁਪਏ ਨੂੰ ਠੇਕਾ ਜਾਂਦਾ ਪਿਆ ਹੈ। ਸਰਕਾਰ ਕਹਿੰਦੀ ਵੀ ਇਹ 30,000 ਰੁਪਏ ਠੇਕਾ ਵੀ ਹੋਊਗਾ, ਲੱਖ ਰੁਪਏ ਤੱਕ ਵੀ ਹੋ ਸਕਦਾ ਹੈ ਉਹ ਠੇਕਾ ਜਿਹੜਾ ਹੋਵੇਗਾ ਨਾ ਬਾਅਦ ਵਿੱਚ। ਤਾਂ ਕੀ ਲੱਗਦਾ ਹੈ ਕਿ ਇਸ ਦੇ ਨਾਲ ਕਿਸਾਨਾਂ ਨੂੰ ਲਾਸ ਕਿੰਨਾ ਕੁ ਹੋਊਗਾ?
ਦੇਖੋ, ਜੇ ਕਿਸਾਨ ਕੋਲ ਇੱਕ ਜ਼ਮੀਨ ਹੀ ਆ, ਜੇ ਕਿਸਾਨ ਕੋਲੇ ਜ਼ਮੀਨ ਨਾ ਹੋਊਗੀ ਉਹਦੇ ਕੋਲ ਕੀ ਆ? ਇਹ ਕਹਿੰਦੇ ਜੀ ਅਸੀਂ 30,000 ਮੰਥਲੀ ਦੇਵਾਂਗੇ। ਮੈਂ ਅੱਜ ਹੀ ਸਵੇਰੇ ਆਪਣੇ ਪੱਤਰਕਾਰ ਭਰਾ ਦੱਸ ਰਹੇ ਸੀਗੇ ਤਰਨਤਾਰਨ ਏਰੀਏ 'ਚ, ਪਹਿਲਾਂ ਅੱਜ ਤੋਂ 2013 'ਚ ਇਹਨਾਂ ਨੇ ਗਲਾਡਾ ਦੇ ਅੰਡਰ ਆਹੀ ਲੈਂਡ ਪੂਲਿੰਗ 'ਚ ਕੱਟੀ ਸੀ ਜ਼ਮੀਨ ਕੁਛ, ਇੱਕ ਕਿਸਾਨ ਦੇ 2 ਕਿੱਲੇ ਆਈ, ਕਿਸਾਨ ਦੱਸ ਰਿਹਾ ਸੀਗਾ ਉਹਨੂੰ 30,000 ਪਰ ਮੰਥਲੀ, ਉਹ ਕਹਿੰਦਾ ਮੈਨੂੰ 3 ਸਾਲ ਦਿੱਤਾ, ਮੁੜ ਕੇ ਗਲਾਡਾ ਨੇ ਉਹ ਵੀ ਬੰਦ ਕਰਤੇ, ਜ਼ਮੀਨ ਵੀ ਮੇਰੀ ਨੱਪੀ ਬੈਠੇ ਆ, ਨਾ ਮੈਨੂੰ ਕੋਈ ਪਲਾਟ ਮਿਲਿਆ, ਨਾ ਮੈਨੂੰ ਕੋਈ ਕਮਰਸ਼ੀਅਲ ਜਾਂ ਕੁਛ ਵੀ। ਜੇ ਕਹਿੰਦੇ ਨੇ ਜੀ ਅਸੀਂ ਤੁਹਾਨੂੰ ਸ਼ੋਅਰੂਮ ਦੇਵਾਂਗੇ, ਜੇ ਦੇਵਾਂਗੇ, ਉਹ ਦੇਵਾਂਗੇ, ਕੁਛ ਨਹੀਂ ਮਿਲਿਆ। ਜਿਹੜੇ ਸ਼ੋਅਰੂਮ ਪਹਿਲਾਂ ਵਪਾਰੀ ਵਰਗ ਚਲਾ ਰਿਹਾ ਉਹਨਾਂ ਦਾ ਤਾਂ ਮੰਦਾ ਹਾਲ ਆ। ਆਪਣੇ ਸਾਹਮਣੇ ਏਡੇ ਏਡੇ ਮਾਲ ਨੇ, ਇੱਥੇ ਕਿੱਡੇ ਕਿੱਡੇ ਬ੍ਰਾਂਡ ਭੱਜ ਗਏ, ਖਾਲੀ ਪਏ ਨੇ। ਜਿਨ੍ਹਾਂ ਦਾ ਕੰਮ ਪਹਿਲਾਂ ਨਹੀਂ ਚੱਲਦਾ, ਜ਼ਿਮੀਂਦਾਰ ਦਾ ਕੰਮ ਆ ਖੇਤੀ ਕਰਨਾ ਕਿਸਾਨ ਦਾ, ਉਹਨੂੰ ਖੇਤੀ ਤੋਂ ਬਾਹਰ ਕਰ ਰਹੇ ਨੇ, ਉਹਨੂੰ ਇਹ ਸ਼ੋਅਰੂਮ ਦੇ ਰਹੇ ਨੇ। ਜਿਹੜੇ ਪਹਿਲਾਂ ਸ਼ੋਅਰੂਮ ਚੱਲਦੇ ਨੇ ਉਹਨਾਂ ਦਾ ਤਾਂ ਦਿਵਾਲਾ ਨਿਕਲਿਆ ਪਿਆ, ਉਹ ਕਿੱਥੇ ਜਾਣਗੇ? ਠੀਕ ਹੈ ਨਾ?
ਸਰਕਾਰ ਤਾਂ ਇਹ ਵੀ ਕਹਿੰਦੀ ਨੇ ਵੀ ਤੁਹਾਨੂੰ ਨਾਲ ਕਿੱਤੇ ਦੇ ਲਈ ਖੇਤੀ ਜੇ ਜ਼ਰੂਰੀ ਆ, ਤੁਸੀਂ ਖੇਤੀ ਕਰ ਸਕਦੇ ਹੋ, ਵੀ ਤੁਹਾਨੂੰ ਮਜਬੂਰੀ ਨਹੀਂ ਹੈਗੀ ਕੋਈ ਵੀ ਹਾਂ ਵੇਚਣਾ ਹੀ ਵੇਚਣਾ ਹੁਣ।
ਨਹੀਂ, ਖੇਤੀ ਅਸੀਂ ਕੋਠਿਆਂ ਤੇ ਕਰਾਂਗੇ? ਇਹ ਜਾਣ ਕੇ ਲੋਕਾਂ ਨੂੰ ਭਰਮਾ ਰਹੇ ਨੇ। ਨੋਟੀਫਿਕੇਸ਼ਨ ਇਹਨਾਂ ਨੇ ਕਰਤੇ, ਠੀਕ ਹੈ ਨਾ? ਇਹ ਕਹਿ ਰਹੇ ਨੇ ਕਿਸਾਨ ਆਪਦੀ ਜਿਹਦੀ ਮਰਜ਼ੀ ਆ ਉਹ ਦੇ ਦੇਵੇ ਜ਼ਮੀਨ। ਇੱਕ ਪਾਸੇ ਸ਼ੋਅਰੂਮ ਖੁੱਲੂਗਾ, ਦੂਏ ਪਾਸੇ ਟਰੈਕਟਰ ਚੱਲੂਗਾ, ਦੱਸੋ ਐ ਹੋ ਜਾਊਗਾ ਵੀ ਇੱਕ ਪਾਸੇ ਜ਼ਿਮੀਂਦਾਰ ਤੂੜੀ ਬਣਾ ਰਿਹਾ, ਇੱਕ ਪਾਸੇ ਸ਼ੋਅਰੂਮ ਖੁੱਲਿਆ ਹੋਇਆ, ਚੱਲ ਜੂਗਾ? ਇਹ ਜਾਣ ਕੇ ਲੋਕਾਂ ਨੂੰ ਲੋਲੀਪੌਪ ਦੇ ਰਹੇ ਨੇ, ਭਰਮਾ ਰਹੇ ਨੇ। ਸਾਡੇ ਨਾਲ ਪਹਿਲਾਂ ਹੋਈਆਂ ਨੇ, ਦਿੱਲੀ ਮੋਰਚੇ 'ਚ ਵੀ ਇਹਨਾਂ ਨੇ ਲਿਖਤਾਂ ਦੇ ਕੇ ਮੁੱਕਰ ਗਏ। ਇਹਨਾਂ ਦੀ ਸੈਂਟਰ ਸਰਕਾਰ, ਜਿਹੜਾ ਮੋਦੀ ਕਹਿੰਦਾ ਸੀਗਾ, ਠੀਕ ਆ ਨਾ, ਵੀ ਮੇਰੀ ਜ਼ਬਾਨ ਆ, ਉਹ ਮੁੱਕਰ ਗਏ। ਇਹ ਕਿਹੜੀ ਖੇਤ ਦੀ ਮੂਲੀ ਨੇ ਯਾਰ? ਆ ਭਾਰਤ ਮਾਲਾ 'ਚ ਸਾਡੇ ਨਾਲ ਜ਼ਬਾਨਾਂ ਕਰ ਕਰ ਮੁੱਕਰ ਗਏ ਇਹ, ਠੀਕ ਆ ਨਾ? ਇਹ ਸਭ ਝੂਠੀ ਸਰਕਾਰ ਆ। ਇਹਨਾਂ ਨੇ ਖੇਤੀ ਸੈਕਟਰ 'ਚੋਂ ਕਿਸਾਨਾਂ ਨੂੰ ਬਾਹਰ ਕਰਨਾ। ਇਹ UNO ਦੇ ਅੰਡਰ ਜੋ ਵੀ ਨੀਤੀਆਂ ਪਾਲਿਸੀਆਂ ਨੇ ਅਮਰੀਕਾ ਦੀਆਂ, ਜੋ ਇਹ ਕਿਸਾਨਾਂ ਤੇ ਥੋਪ ਰਹੇ ਨੇ, ਜਿਹੜੇ ਦਿੱਲੀ ਅੰਦੋਲਨ 'ਚ ਜਿਹੜੇ ਕਾਲੇ ਕਾਨੂੰਨ ਆਏ ਸੀਗੇ, ਇਹ ਹੁਣ ਟੇਢੇ ਢੰਗ ਨਾਲ ਇਹਨਾਂ ਨੇ ਦੇਖਿਆ ਵੀ ਕਿਸਾਨਾਂ ਨੂੰ ਪਾੜ ਕੇ, ਜਥੇਬੰਦੀਆਂ ਨੂੰ ਪਾੜ ਕੇ ਹੁਣ ਆਪਾਂ ਇਸ ਢੰਗ ਨਾਲ ਚੱਲੀਏ ਤੇ ਇਹ ਜਿਹੜੀਆਂ ਜ਼ਮੀਨਾਂ ਤੇ ਅਸੀਂ ਆਪ ਕਾਬਜ਼ ਹੋ ਸਕੀਏ। ਪਰ ਅਸੀਂ BKU Sidhupur ਬੰਨੀਓ ਇਹ ਭਗਵੰਤ ਮਾਨ ਨੂੰ ਚੇਤਾਵਨੀ ਦਿੰਨੇ ਆ ਵੀ ਕਿਤੇ ਪੈਰ ਜ਼ਮੀਨ 'ਚ ਕਿਤੇ ਪੈਰ ਨਾ ਪਾ ਜੀ ਕਿਤੇ ਹੁਣ। ਜਿਹੜਾ ਕੁਝ ਤੂੰ ਸਾਡੇ ਨਾਲ ਖਨੌਰੀ ਸ਼ੰਭੂ ਕਰਿਆ, ਸਾਡੇ ਨਾਲ ਧੋਖੇ ਨਾਲ ਤੂੰ ਮੀਟਿੰਗ ਤੇ ਸੱਦ ਕੇ ਸਾਨੂੰ ਜੇਲ੍ਹਾਂ 'ਚ ਡੱਕਿਆ, ਸਾਡੇ ਮੋਰਚੇ ਪੱਟੇ, ਅਗਲਾ ਮੂਹਰੇ ਮੋਰਚਾ ਲੱਗਿਆ ਹੋਇਆ, ਕਿਤੇ ਭੁਲੇਖੇ ਨਾਲ ਵੀ ਕਿਤੇ ਉਂਗਲ ਨਾ ਕਰ ਲਈ, ਇੱਥੇ ਤੈਨੂੰ ਨਾਨੀ ਚੇਤੇ ਕਰਾ ਦਾਂਗੇ। ਤੈਨੂੰ ਇਹ ਕਹਿਣ ਆਏ ਆ ਅੱਜ ਜਿੰਨਾ ਕਾਫਲਾ ਅਸੀਂ ਉਰੇ ਲੈ ਕੇ ਆਏ ਆ, ਆਉਣ ਵਾਲੀ 7 ਅਗਸਤ ਨੂੰ ਅਸੀਂ ਜੋਧਾ ਵਿੱਚ ਜਿਹੜੀ ਵੱਡੀ ਮਹਾਂ ਪੰਚਾਇਤ ਕਰ ਰਹੇ ਆ, ਉਹ ਤੇਰੀ ਮਹਾਂ ਪੰਚਾਇਤ ਤੇਰੀ ਸਰਕਾਰ ਦੀਆਂ ਲੱਤਾਂ ਹਿਲਾ ਦੂ। ਤੈਨੂੰ ਇਹ ਪਾਲਿਸੀ ਰੱਦ ਕਰਨੀ ਪੈਣੀ ਆ, ਅੱਜ ਨਹੀਂ ਤਾਂ ਕੱਲ੍ਹ ਨੂੰ।
ਇਹ ਤੁਹਾਨੂੰ ਲੱਗਦਾ ਸਿੱਧਾ ਚੈਲੰਜ ਸਰਕਾਰ ਨੂੰ ਕਰ ਰਹੇ ਹੋ ਵੀ ਇਹ ਗਲਤ ਹੋ ਜਾਂਦਾ ਥੋੜਾ ਜਿਹਾ ਵੀ ਸਿੱਧਾ ਸਰਕਾਰ ਨੂੰ ਚੈਲੰਜ ਕਰਨਾ?
ਜਦ ਸਾਡੇ ਨਾਲ ਸਾਡੇ ਕੋਲ ਜ਼ਮੀਨ ਹੀ ਨਹੀਂ ਰਹੂ, ਅਸੀਂ ਮਰਾਂਗੇ ਜਾਂ ਮਰਾਂਗੇ ਜਾਂ ਮਾਰਾਂਗੇ। ਸਾਡੇ ਕੋਲ ਕੀ ਰਹਿ ਗਿਆ? ਸਾਡੇ ਪੁਰਖਿਆਂ ਤੋਂ ਲੈ ਕੇ ਹੁਣ ਤੱਕ ਅਸੀਂ ਪੂਰੇ ਭਾਰਤ ਦਾ ਢਿੱਡ ਭਰਿਆ, ਠੀਕ ਹੈ ਨਾ? ਸਾਨੂੰ ਕੀ ਇਨਾਮ ਦਿੱਤਾ ਜਾ ਰਿਹਾ? ਜਦੋਂ ਅਸੀਂ ਅੱਜ ਚਾਰ ਰੋਟੀ ਖਾਣ ਜੋਗੇ ਹੋਏ, ਅੱਜ ਅਸੀਂ ਇਹਨਾਂ ਨੇ ਨੱਪ ਲਿਆ ਕੇ, ਠੀਕ ਹੈ ਨਾ? ਕਦੇ ਪੰਚਾਇਤੀ ਜ਼ਮੀਨਾਂ ਖੋਹ ਲਈਆਂ, ਉਹਨਾਂ ਦੇ ਵੀ ਲੈ ਗਏ। ਜਿਹੜਾ ਪੰਚਾਇਤੀ ਜ਼ਮੀਨਾਂ ਦੀ ਆਮਦਨ ਪਿੰਡਾਂ ਨੂੰ ਲੱਗਦੀ ਹੁੰਦੀ ਸੀਗੀ, ਉਹ ਵੀ ਖੋਹ ਕੇ ਲੈ ਗਏ, ਠੀਕ ਹੈ ਨਾ? ਹੁਣ ਟੋਭਿਆਂ ਨੂੰ ਵੀ ਲੱਗ ਗਏ। ਇਹ ਛੱਡ ਹੀ ਕੁਛ ਨਹੀਂ ਰਹੇ। ਅਸੀਂ ਤਾਂ ਭਾਈ ਲੜਾਂਗੇ ਜਾਂ ਮਰਾਂਗੇ, ਇੱਕ ਕੰਮ ਹੋਊਗਾ, ਠੀਕ ਹੈ ਨਾ? ਇਹ ਪਾਲਿਸੀ ਜਿੰਨਾ ਟਾਈਮ ਰੱਦ ਨਹੀਂ ਹੁੰਦੀ, ਅਸੀਂ ਪੈਰ ਜੁੱਤੀ ਨਹੀਂ ਪਾਵਾਂਗੇ। ਅਸੀਂ ਮੋਦੀ ਵਰਗੇ ਦੇ ਪੈਰੀਂ ਝਾਂਜਰਾਂ ਪਵਾਤੀਆਂ, ਇਹਦੇ ਵੀ ਪਵਾਵਾਂਗੇ।
ਤੁਸੀਂ ਵੀ ਇੱਥੇ ਲਗਾਤਾਰ ਇਸ ਮੋਰਚੇ ਨੂੰ ਦੇਖਦੇ ਪਏ ਹੋ, ਕਿਸਾਨ ਅੰਦੋਲਨ ਵੀ ਦੇਖਿਆ ਤੁਸੀਂ, ਕੀ ਲੱਗਦਾ ਇਸ ਦਾ ਸਿੱਟਾ ਕੀ ਨਿਕਲੂਗਾ?
ਇਸ ਦਾ ਸਿੱਟਾ ਕੁਛ ਭਿਆਨਕ ਹੀ ਲੱਗਦਾ, ਕਿਉਂਕਿ ਕਿਸਾਨਾਂ ਨਾਲ ਸਿੱਧਾ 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 ਧੋਖਾ ਹੈ। ਕਿਸਾਨਾਂ ਤੋਂ 5000 ਗਜ ਲੈ ਲੈਣੀ ਆ, 20% ਦੇ ਦੇਣੀ ਆ, 20% ਡਿਵੈਲਪਮੈਂਟ ਦੇ ਨਾਂ ਤੇ ਆਉਂਦੀ ਆ। ਕਿਸਾਨਾਂ ਤੋਂ ਤਾਂ ਲੈ ਰਹੇ ਆ, ਖੋਹ ਰਹੇ ਆ ਕਿਸਾਨਾਂ ਤੋਂ। ਕਿਸਾਨਾਂ ਨਾਲ ਇੱਕ ਸਿੱਧਾ ਸਿੱਧਾ ਧੋਖਾ ਕਰ ਰਹੇ ਆ। ਕਿਸਾਨਾਂ ਨੂੰ ਆਪਦੇ ਕੋਲੋਂ ਤਾਂ ਕੁਝ ਵੀ ਨਹੀਂ ਦੇ ਰਹੇ। ਕਿਸਾਨਾਂ ਦੀ ਜ਼ਮੀਨ 5000 ਗਜ ਲੈ ਕੇ 1000 ਗਜ ਤੁਹਾਨੂੰ ਮਕਾਨ ਪਾਉਣ ਨੂੰ ਦੇ ਦੇਣੀ ਆ, ਜਾਂ 20 ਗਜ ਤੁਹਾਨੂੰ ਬਿਜ਼ਨਸ ਤੌਰ ਤੇ ਦੇ ਦੇਣੀ ਆ। ਕਿਸਾਨਾਂ ਨੂੰ ਤਾਂ ਕੁਝ ਵੀ ਨਹੀਂ ਦੇ ਰਹੇ, ਕਿਸਾਨਾਂ ਨੂੰ ਤਾਂ ਖਾਣ ਪੀਣ ਤੋਂ, ਰੋਟੀ ਤੋਂ ਲਾਚਾਰ ਕਰ ਰਹੇ ਆ। ਜਿਹੜੇ ਕਿਸਾਨ ਮੰਨ ਲਓ ਇਸੇ ਖੇਤੀਬਾੜੀ ਤੋਂ ਹੀ ਰੋਟੀ ਖਾਂਦੇ ਆ, ਆਪਣੇ ਚੰਡੀਗੜ੍ਹ ਦੇ ਨੇੜੇ ਜਿਹੜੀ ਪਹਿਲਾਂ ਲੈਂਡ ਪੂਲਿੰਗ ਜ਼ਮੀਨ ਹੋਈ ਆ, 13-14 ਸਾਲ ਹੋ ਗਏ ਉਹਨਾਂ ਨੂੰ, ਕਿਸੇ ਨੂੰ ਪਲਾਟ ਦਾ ਨਹੀਂ ਪਤਾ, ਕਿਸੇ ਨੂੰ ਇਹ ਨਹੀਂ ਪਤਾ ਸਾਡੀ 200 ਗਜ ਜਿਹੜੀ ਜਗ੍ਹਾ ਵਾ ਉਹ ਕਿੱਥੇ ਆ, ਬਿਜ਼ਨਸ ਕੀ ਕਰਨਾ, ਖੇਤੀਬਾੜੀ ਇੱਥੋਂ ਕਿੱਥੇ ਕਰਨੀ, ਪਲਾਟਾਂ 'ਚ ਖੇਤੀਬਾੜੀ ਥੋੜ੍ਹੀ ਕਰਨਗੇ। ਠੀਕ ਨਹੀਂ ਗੱਲ? ਕਿਸਾਨਾਂ ਨੂੰ ਤਾਂ ਉਹਦੇ ਬਾਰੇ ਨਹੀਂ ਅਜੇ ਪਤਾ। ਇਹ 25-30 ਸਾਲਾਂ ਤੋਂ ਕਦੋਂ ਇਹਨਾਂ ਨੂੰ ਦੇਣਗੇ ਜਗ੍ਹਾ, ਤੇ ਉਨੀ ਦੇਰ 25-30 ਸਾਲ ਕਿਸਾਨ ਕਿੱਥੋਂ ਖਾਣਗੇ, ਆਮਦਨ ਕਿੱਥੋਂ ਹੋਊਗੀ?
ਯਾਨੀ ਤੁਹਾਡਾ ਸਵਾਲ ਇਹ ਬਣਦਾ ਵੀ ਜਿਹੜੇ ਕਿਸਾਨ ਖੇਤੀ ਕਰ ਰਹੇ ਉਹ ਬਿਜ਼ਨਸ ਕਿਵੇਂ ਕਰਨਗੇ ਬਾਅਦ 'ਚ?
ਹਾਂ, ਨਹੀਂ ਕਰ ਸਕਦੇ। ਕਿਸਾਨਾਂ ਨੂੰ ਇੰਨੀ ਨੌਲੇਜ ਹੀ ਸਮਝ ਹੈ ਨਹੀਂ ਕਿ ਬਿਜ਼ਨਸ। ਹੁਣ ਇਹਨਾਂ 40-50 ਪਿੰਡ ਉੱਠ ਕੇ ਲਗਾਤਾਰ ਕਿਹੜਾ ਬਿਜ਼ਨਸ ਸਟਾਰਟ ਕਰ ਦੇਣਗੇ? ਕਿਸਾਨ ਤਾਂ ਭੁੱਖੇ ਮਰਨਗੇ ਨਾ। ਹਾਂ, ਉਹ ਇਸੇ ਚੀਜ਼ ਨੂੰ ਲੈ ਕੇ ਹੁਣ ਤੱਕ ਤਾਂ ਸੀਗਾ ਜੋ ਵੀ ਮੋਰਚਾ ਲੱਗਦਾ ਸੀ ਸ਼ਾਂਤਪੂਰਨ ਚੱਲਦਾ ਆਇਆ, ਸਾਰੇ ਆਗੂ ਸਮਝਾਉਂਦੇ ਸੀ ਕਿ ਕੁਛ ਗਲਤ ਨਹੀਂ ਕਰਨਾ, ਜਿੱਥੇ ਜਾਣਾ ਸ਼ਾਂਤੀ ਨਾਲ ਬੈਠ ਕੇ ਵਿਰੋਧ ਕਰਨਾ। ਪਰ ਹੁਣ ਜਦੋਂ ਸਿੱਧੀ ਸਿੱਧੀ ਲੋਕਾਂ ਦੀ ਜ਼ਮੀਨ ਉੱਤੇ ਡਾਕਾ ਮਾਰ ਰਹੇ ਆ, ਉਹ ਖੋਹ ਰਹੇ ਆ, ਮੈਨੂੰ ਨਹੀਂ ਲੱਗਦਾ ਵੀ ਕਿਸਾਨ ਸ਼ਾਂਤੀ ਨਾਲ ਬੈਠਣਗੇ। ਹੁਣ ਤਾਂ ਮੈਨੂੰ ਵਿਦਰੋਹ ਵਾਲੀ ਕੁਛ ਜ਼ਰੂਰਤ ਤੋਂ ਜ਼ਿਆਦਾ ਹੀ ਲੱਗ ਰਿਹਾ ਵੀ ਕਿਸਾਨ ਬਹੁਤ ਇਸ ਚੀਜ਼ ਤੋਂ ਦੁਖੀ ਨੇ। ਹਾਂ, ਬਹੁਤ ਜ਼ਿਆਦਾ ਦੁਖੀ ਨੇ। ਮੈਨੂੰ ਨਹੀਂ ਲੱਗਦਾ ਕਿ ਅੱਗੇ ਵਾਂਗੂ ਕੋਈ ਸ਼ਾਂਤੀ ਨਾਲ ਬੈਠਣਗੇ ਸਾਰੇ, ਕਿਉਂਕਿ ਜਦੋਂ ਸਾਰਾ ਕੁਝ ਹੀ ਖੋਹ ਲਿਆ ਜਾਂਦਾ ਜਿੱਥੋਂ ਉਹ ਰੋਟੀ ਖਾਂਦੇ ਨੇ, ਤੇ ਮੈਨੂੰ ਨਹੀਂ ਲੱਗਦਾ ਵੀ ਉਹ ਸ਼ਾਂਤੀ ਨਾਲ ਬੈਠਣਗੇ। ਹੁਣ ਜ਼ਿਆਦਾ ਗੱਲ ਭੜਕੂਗੀ।
ਅੱਛਾ, ਤੁਸੀਂ ਨੌਜਵਾਨ ਹੋ, ਤੁਸੀਂ ਦੇਖਦੇ ਹੋਵੋਗੇ, ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋਵੋਗੇ। ਅੱਜ ਕੱਲ੍ਹ ਤਾਂ ਇੱਕ ਟੈਗ ਦੇ ਦਿੱਤਾ ਗਿਆ ਕਿਸਾਨਾਂ ਨੂੰ ਵੀ ਇਹ ਕਿਸਾਨ ਵਿਹਲੜ ਨੇ, ਇਹ ਵੀ ਵਿਹਲੇ ਨੇ, ਵੀ ਉੱਠ ਕੇ ਪ੍ਰੋਟੈਸਟ ਨੂੰ ਤੁਰ ਪੈਂਦੇ ਨੇ, ਇਹ ਵੀ ਟੈਗ ਦਿੱਤੇ ਜਾ ਰਹੇ ਨੇ।
ਇੰਨਾ ਹੀ ਕਿਸਾਨਾਂ ਨੇ ਜਦੋਂ ਇੱਥੇ ਗੋਰਿਆਂ ਨੇ ਆ ਕੇ ਆਪਾਂ ਨੂੰ ਗੁਲਾਮ ਕਰਿਆ, ਇਹੀ ਕਿਸਾਨਾਂ ਨੇ ਆਜ਼ਾਦੀ ਦਵਾਈ ਆ, ਜਿਨ੍ਹਾਂ ਨੂੰ ਵਿਹਲੜ ਕਹਿੰਦੇ ਨੇ। ਸਾਡੇ ਨਾਲ ਕਿਤੇ ਟੇਬਲ ਟਾਕ ਕਰ ਲੈਣ, ਕਿਤੇ ਬਹਿ ਜਾਣ, ਠੀਕ ਆ ਨਾ, ਸਾਡੇ ਨਾਲ ਕਿਤੇ ਬਹਿ ਜਾਣ, ਇਹਨਾਂ ਨੂੰ ਦੱਸ ਦਈਏ ਵੀ ਕੌਣ ਵਿਹਲੜ ਨੇ, ਠੀਕ ਆ ਨਾ। ਜਦੋਂ ਤਾਂ ਭਗਵੰਤ ਮਾਨ ਨੇ ਆਉਣਾ ਸੀਗਾ ਆਪ ਸਿਆਸਤ, ਜਦੋਂ ਆਉਣਾ ਸੀ, ਸੀਐਮ ਬਣਨਾ ਸੀ, ਸਾਡੇ ਨਾਲ ਆ ਆ ਬਹਿ ਕੇ ਰੋਟੀਆਂ ਖਾਂਦਾ ਸੀਗਾ, ਠੀਕ ਆ ਨਾ। ਜਦ ਕਿਸਾਨਾਂ ਨੂੰ ਕਹਿੰਦਾ ਸੀਗਾ ਵੀ ਕਿਸਾਨਾਂ ਦੀ ਵੀ ਜਿਹੜੇ ਵੀ ਕੋਈ ਕਾਲ ਕਿਸਾਨ ਜਥੇਬੰਦੀ ਦਿੰਦੀ ਹੈ, ਇਹਨਾਂ ਨਾਲ ਖੜੋ। ਜਦੋਂ ਆਪ ਆ ਗਿਆ ਕੁਰਸੀ ਤੇ, ਫਿਰ ਇਹਨੂੰ ਦਰਦ ਹੋਣ ਲੱਗ ਗਿਆ ਵੀ ਕਿਸਾਨ ਸੜਕਾਂ ਰੋਕਦੇ ਨੇ, ਰੇਲਾਂ ਰੋਕਦੇ ਨੇ। ਤੂੰ ਕੀ ਕਰਦਾ ਸੀਗਾ ਵੀ ਤੂੰ ਆਪਦੇ ਹੱਕਾਂ ਲਈ ਜਾ ਕੇ ਦਿੱਲੀ ਧਰਨਾ ਦਿੱਤਾ ਨਹੀਂ, ਬੈਠਾ ਨਹੀਂ ਜਾ ਕੇ, ਠੀਕ ਆ। ਅਸੀਂ ਆਪਦੇ ਹੱਕ ਮੰਗਦੇ ਆ, ਪੂਰੇ ਦੇਸ਼ ਦੇ ਲੋਕਾਂ ਦੇ ਹੱਕ ਮੰਗਦੇ ਆ। ਅਸੀਂ ਕੋਈ ਆਪਦੇ ਨਹੀਂ, ਕੋਈ ਵਿਹਲੇ ਨਹੀਂ ਹੈਗੇ। ਅਸੀਂ ਆਪਦਾ ਖੇਤੀ ਪੱਤੀ ਕਰਦੇ ਆ, ਸਾਰਿਆਂ ਦਾ ਢਿੱਡ ਭਰਦੇ ਆ।
ਦਾ ਸਵਾਲ ਬਾਰ-ਬਾਰ ਅਗਲੇ ਸੋਸ਼ਲ ਮੀਡੀਆ ਦੇ ਉੱਤੇ ਕਮੈਂਟ ਮਾਰਦੇ, ਕਹਿੰਦੇ ਵੀ ਜਿਹੜੇ ਕਿਸਾਨ ਨੇ ਵੀ ਉਹ ਤਾਂ ਖੇਤਾਂ ਦੇ ਵਿੱਚ ਨੇ। ਜਿਵੇਂ ਪਹਿਲਾਂ 2019-20 ਦੇ ਵਿੱਚ ਜਦੋਂ ਪ੍ਰੋਟੈਸਟ ਸ਼ੁਰੂ ਹੋਇਆ, ਉਸ ਵੇਲੇ ਵੀ ਕਿਹਾ ਜਾਂਦਾ ਵੀ ਕਿਸਾਨ ਤਾਂ ਖੇਤਾਂ ਦੇ ਵਿੱਚ ਨੇ, ਪ੍ਰੋਟੈਸਟ ਦੇ ਵਿੱਚ ਨਹੀਂ ਹੈਗੇ।
ਹਾਂ, ਅਸਲ ਮੇ ਕਿਸਾਨ ਮੰਨਦੀ ਉਹਨੂੰ ਨੇ ਜਿਹਦੇ ਕੱਪੜੇ ਲੀੜੇ ਪਾਟੇ ਹੋਣ, ਇਹ ਕਹਿਣ ਵੀ ਕਿਸਾਨ ਤਾਂ ਖੇਤ 'ਚ ਹੀ ਰਹੇ। ਜੋ ਹੁਣ ਸਾਡੇ ਤੁਸੀਂ ਕਿਸਾਨ ਨੂੰ ਤਾਂ ਖੇਤ 'ਚ ਹੋਣਾ ਚਾਹੀਦਾ, ਸਹੀ ਗੱਲ ਆ। ਜਦੋਂ ਹੁਣ ਤੁਸੀਂ ਸਾਡੀਆਂ ਜ਼ਮੀਨਾਂ ਹੀ ਖੋਹੋਗੇ, ਫਿਰ ਅਸੀਂ ਸੜਕਾਂ ਤੇ ਹੀ ਆਵਾਂਗੇ, ਹੋਰ ਕਿੱਥੇ ਜਾਵਾਂਗੇ? ਤੁਸੀਂ ਆਪਦੀਆਂ ਫੋਰਸਾਂ ਚਾੜ ਕੇ ਸਾਨੂੰ ਉੱਠਣ ਨਹੀਂ ਦਿੰਦੇ, 4-4 ਵਜੇ ਤਾਂ ਖੇਤਾਂ 'ਚ ਫੋਰਸਾਂ ਲਾ ਦਿੰਦੇ ਹੋ। ਜਦਨ ਦਾ ਇਹਦਾ ਰਾਜ ਹੈ, ਕੀ ਕੁਛ ਕਰ ਰਿਹਾ, ਪੁਲਿਸ ਰਾਜ ਬਣਾ ਰਿਹਾ ਇਹ, ਠੀਕ ਹੈ ਨਾ। ਜਿਹੜਾ ਕੋਈ ਨੌਜਵਾਨ ਬੋਲ ਰਿਹਾ, ਉਹਨੂੰ ਚੱਕ ਚੱਕ ਜੇਲ੍ਹਾਂ 'ਚ ਡੱਕ ਰਹੇ ਨੇ, ਠੀਕ ਹੈ ਨਾ। ਬਿਨਾਂ ਗੱਲੋਂ ਮੁੰਡਿਆਂ ਦੇ, ਨੌਜਵਾਨ ਮੁੰਡਿਆਂ ਦੇ ਐਨਕਾਊਂਟਰ ਹੋ ਰਹੇ ਨੇ। ਇਹ ਪੰਜਾਬ ਨੂੰ ਦਬਾਇਆ ਨਹੀਂ ਜਾ ਰਿਹਾ, ਹੋਰ ਕੀ ਕੀਤਾ ਜਾ ਰਿਹਾ? ਪੰਜਾਬ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਭਾਰਤਮਾਲਾ ਦੇ ਨਾਂ ਤੇ ਹੋਈਆਂ, ਚਾਹੇ ਲੈਂਡ ਪੂਲਿੰਗ ਦੇ ਨਾਂ ਤੇ ਹੋਈਆਂ, ਕਿਵੇਂ ਨਾ ਕਿਵੇਂ ਉਹ ਕਰਕੇ ਸਾਰੇ ਪੰਜਾਬ ਦੀਆਂ ਜ਼ਮੀਨਾਂ ਖੋਹ ਕੇ ਇਹ ਕਾਰਪੋਰੇਟਾਂ ਦੇ ਹੱਥ ਫੜਾਉਣਾ ਚਾਹੁੰਦੇ ਨੇ। ਇਹ ਖੇਤੀ ਸੈਕਟਰ ਖਤਮ ਕਰਨਾ ਚਾਹੁੰਦੇ ਨੇ, ਲੋਕਾਂ ਦੇ ਹੱਥ ਟਿਫਨ ਫੜਾਉਣਾ ਚਾਹੁੰਦੇ ਨੇ, ਵੀ ਸਸਤੀ ਮਜ਼ਦੂਰੀ ਲੈ ਕੇ ਆਉਣਾ ਚਾਹੁੰਦੇ ਨੇ।
ਇਹ ਇਹਨਾਂ ਦੀਆਂ ਪਾਲਿਸੀਆਂ ਨੇ ਜੋ WTO ਦੇ ਅੰਡਰ ਇਹ ਚੱਲ ਰਹੇ ਨੇ, ਠੀਕ ਆ ਨਾ, ਜੋ ਅਮਰੀਕਾ ਇਹਨਾਂ ਨੂੰ ਜਿਵੇਂ ਚਲਾ ਰਿਹਾ ਉਵੇਂ ਚੱਲ ਰਹੇ ਨੇ। ਪਰ ਕਿਸਾਨ ਇਹ ਸਮਝਦਾਰ ਨੇ, ਇਹ ਲਹਿਰ ਉੱਠੀ ਹੋਈ ਆ। ਇਹ ਜਿੰਨਾ ਟਾਈਮ ਅਸੀਂ ਪੰਜਾਬ ਦੀਆਂ ਜ਼ਮੀਨਾਂ ਜਾਂ ਆਪਦੀ ਜਵਾਨੀ, ਆਪਦੀ ਹੋਂਦ ਨਹੀਂ ਬਚਾ ਰਹੇ, ਇਹ ਉਹਨਾਂ ਟਾਈਮ ਝੰਡੇ 'ਚ ਡੰਡਾ ਐਂ ਚੱਲੂਗਾ।
ਡਰ ਨਹੀਂ ਲੱਗਦਾ ਹੈਗਾ ਇੱਦਾਂ ਬੇਬਾਕੀ ਦੇ ਨਾਲ ਬੋਲਦੇ ਹੋ, ਪ੍ਰੋਟੈਸਟ ਵੀ ਕਰ ਰਹੇ ਹੋ, ਸਰਕਾਰ ਦੇ ਖਿਲਾਫ ਵੀ ਬੋਲਦੇ ਪਏ ਹੋ?
ਦੇਖੋ, ਅਸੀਂ 2020 ਤੋਂ ਲੱਗੇ ਹੋਏ ਆ ਵੀ ਸਾਨੂੰ ਵੀ ਪਹਿਲਾਂ ਐਡਾ ਵੀ ਆਮ ਹੀ ਸੀਗੇ, ਆਮ ਹੀ ਨੌਜਵਾਨਾਂ ਵਾਂਗੂ ਨਾ, ਜਿਵੇਂ ਕਾਲਜਾਂ 'ਚ ਪੜ੍ਹਦੇ ਜਿਵੇਂ ਆਵੇਂ। ਜਦੋਂ ਅਸੀਂ ਉਹ ਅੰਦੋਲਨ 'ਚ ਵੜੇ, ਉਦੋਂ ਦੇਖਿਆ ਵੀ ਸਾਡੇ ਪੱਲੇ ਤਾਂ ਕੱਖ ਹੀ ਨਹੀਂ ਹੈਗਾ, ਠੀਕ ਆ ਨਾ। ਉਹ ਕਹਿੰਦਾ ਜਦੋਂ ਮਰਨਾ ਤਾਂ ਸਾਨੂੰ ਪਤਾ ਵੀ ਸਾਨੂੰ ਮਾਰਨਾ ਇਹਨਾਂ ਨੇ, ਸਾਨੂੰ ਪਤਾ ਵੀ ਸਾਨੂੰ ਮਾਰਨਾ ਇਹਨਾਂ ਨੇ। ਉਹ ਘੱਟੋ ਘੱਟ ਅਸੀਂ ਅਣਖ ਨਾਲ ਬੋਲ ਕੇ ਤਾਂ ਮਰੀਏ। ਸਾਡੀਆਂ ਜ਼ਮੀਨਾਂ ਖੋਹਣੀਆਂ ਸਾਨੂੰ ਪਤਾ ਵੀ ਖੋਹਣੀਆਂ ਨੇ, ਇਹਨਾਂ ਕੋਲੇ ਬਹੁਤ ਤੰਤਰ ਨੇ, ਠੀਕ ਆ ਨਾ, ਇਹਨਾਂ ਕੋਲ ਬਹੁਤ ਵਰਲਡ ਦੀਆਂ ਤਾਕਤਾਂ ਨੇ ਇਹਨਾਂ ਮਗਰ। ਪਰ ਅਸੀਂ ਵੀ ਉਹ ਗੁਰੂ ਸਾਹਿਬ ਦੇ ਵਾਰਸ ਹਾਂ, ਅਸੀਂ ਲੜਾਂਗੇ। ਅਸੀਂ ਥੋੜ੍ਹੇ ਹੋ ਸਕਦੇ ਹਾਂ ਪਰ ਅਸੀਂ ਲੜਾਂਗੇ, ਲੜ ਕੇ ਮਰਾਂਗੇ, ਘਰਾਂ 'ਚ ਵੜ ਕੇ ਨਹੀਂ ਮਰਦੇ ਅਸੀਂ, ਠੀਕ ਆ ਨਾ। ਅਸੀਂ ਲੋਕਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਹਾਂ, ਵੱਧ ਤੋਂ ਵੱਧ ਘਰਾਂ 'ਚੋਂ ਨਿਕਲੋ, ਨਹੀਂ ਇਹ ਤੁਹਾਨੂੰ ਮਾਰ ਦੇਣਗੇ, ਤੁਹਾਨੂੰ ਘਰੇ ਬੈਠਿਆਂ ਨੂੰ ਹੀ ਖਤਮ ਕਰ ਦੇਣਗੇ, ਤੁਹਾਡੇ ਹੱਥਾਂ 'ਚ ਟਿੱਪੜ ਫੜਾਉਣਗੇ, ਤੁਹਾਡੀ ਹੋਂਦ ਖਤਮ ਕਰਨ ਨੂੰ ਫਿਰਦੇ ਆ, ਤੁਹਾਡੀਆਂ ਪੱਗਾਂ ਖਤਮ ਕਰਨ ਨੂੰ ਫਿਰਦੇ ਆ। ਅਸੀਂ ਉਹਦੀ ਲੜਾਈ ਲੜਦੇ ਆ, ਸਾਨੂੰ ਮੌਤ ਦਾ ਕੋਈ ਡਰ ਨਹੀਂ, ਅੱਜ ਆ ਜੇ ਕੱਲ੍ਹ ਨੂੰ ਆ ਜੇ।
ਸੋ ਕਿਸਾਨ ਯੂਨੀਅਨ ਦੇ ਚਾਹੇ ਜਿਹੜੇ ਵੀ ਪ੍ਰਧਾਨ ਹੋਣ, ਉਹ ਹਰ ਇੱਕ ਮੋਢੀ ਇਹੀ ਗੱਲ ਕਹਿ ਰਿਹਾ, ਕਹਿੰਦੇ ਵੀ ਜੇ ਕਿਸਾਨੀ ਇਹ ਇੱਦਾਂ ਖਤਮ ਹੁੰਦੀ ਹੈ, ਜ਼ਮੀਨਾਂ ਚਲੇ ਜਾਂਦੀਆਂ ਨੇ, ਤਾਂ ਸਵਾਲ ਇਹ ਬਣਦਾ ਜਿਹੜੇ ਆੜ੍ਹਤੀਏ ਨੇ ਉਹ ਕਿੱਥੇ ਜਾਣਗੇ, ਮੰਡੀਆਂ ਕਿੱਥੇ ਜਾਣਗੀਆਂ, ਵੀ ਇਹ ਸਾਰੇ ਲੋਕ ਬੇਘਰ ਹੋ ਜਾਣਗੇ ਇੱਕ ਤਰ੍ਹਾਂ ਦੇ, ਜਾਂ ਇਹਨਾਂ ਕੋਲੋਂ ਪੈਸੇ ਨਹੀਂ ਆਉਣਗੇ ਬਾਅਦ 'ਚ, ਕਿ ਜਿਨ੍ਹਾਂ ਦਾ ਆੜ੍ਹਤੀਆਂ ਦਾ ਕੰਮ ਹੀ ਇੱਥੋਂ ਚੱਲਦਾ ਪਿਆ ਵਾ।
ਦੇਖੋ, ਜੇ ਅੱਜ ਇਹ 1 ਲੱਖ ਕਿੱਲਾ ਐਕਵਾਇਰ ਕਰਦੇ ਆ ਉਪਜਾਊ ਜ਼ਮੀਨ, ਤਾਂ ਜਿਹੜੀ ਆ ਮਸ਼ੀਨਰੀ ਖੜੀ ਆ ਯਾਰ ਕਿੱਥੇ ਚੱਲੂਗੀ? ਐਡੀਆਂ ਐਡੀਆਂ ਇੰਡਸਟਰੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤਾਂ ਫਿਰ ਉਹ ਟਰੈਕਟਰ ਬਣਾਉਣਗੀਆਂ? ਐਡੇ ਐਡੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਖੇਤੀਬਾੜੀ ਕਿੱਤਾ, ਖੇਤੀਬਾੜੀ ਕਿੱਤੇ ਨਾਲ ਆਹ ਲੁਧਿਆਣਾ ਸ਼ਹਿਰ ਆ, ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਜਾ ਕੇ ਦੇਖਿਓ ਫੋਕਲ ਪੁਆਇੰਟ ਦੇ ਵਿੱਚ ਵੀ ਖੇਤੀ ਦੇ ਕਿੰਨੇ ਸੰਦ ਬਣਦੇ ਆ। ਯਾਰ ਇੱਥੋਂ ਇੱਕ ਫਾਲਾ ਤੋਂ ਲੈ ਕੇ ਰੂਟਾਵੇਟਰ ਤੱਕ ਆ, ਟਰੈਕਟਰ ਤੱਕ ਤਿਆਰ ਹੁੰਦੇ ਨੇ, ਫਿਰ ਇਹ ਮਸ਼ੀਨਰੀ ਕਿੱਥੇ ਚੱਲੂਗੀ? ਔਰ ਨੰਬਰ 2 ਤੇ ਜਿਹੜਾ ਤੁਸੀਂ ਸਵਾਲ ਕੀਤਾ ਵੀ ਕਿਸਾਨ ਦੇ ਨਾਲ ਆੜ੍ਹਤੀਆ ਜੁੜਿਆ, ਦੇਖੋ ਇਕੱਲਾ ਆੜ੍ਹਤੀਆ ਨਹੀਂ ਜੁੜਿਆ, ਸਾਡੇ ਜਿਹੜੇ ਮਜ਼ਦੂਰ ਪਰਿਵਾਰ ਨੇ ਉਹ ਵੀ ਜੁੜੇ ਨੇ। ਇੱਕ ਜ਼ਿਮੀਂਦਾਰ ਨਾਲ ਮੇਰੇ ਨਾਲ ਘੱਟੋ ਘੱਟ ਮੈਨੂੰ ਪਤਾ ਵੀ ਇੱਕ ਜ਼ਿਮੀਂਦਾਰ ਨਾਲ 10 ਪਰਿਵਾਰ ਹੋਰ ਜੁੜੇ ਨੇ। ਇਹ ਜਿਹੜੀ ਖੇਤੀ ਆ ਨਾ, ਜਿਹੜੀ ਇਹ ਕਹਿੰਦੇ ਆ ਵੀ ਅਸੀਂ ਇਹ 'ਤੇ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਇਹਨੂੰ ਲੈ ਕੇ ਜਾਣਾ, ਵੀ ਇਹਨੂੰ ਬੜੀ ਸੁੰਦਰਤਾ ਦੇ ਕੇ ਅਸੀਂ ਕਲੋਨੀਆਂ ਬਣਾਉਣੀਆਂ ਨੇ, ਇੱਕ ਕਿੱਲੇ ਦੇ ਨਾਲ 10 ਪਰਿਵਾਰ ਜੁੜੇ ਆ, 10 ਪਰਿਵਾਰਾਂ ਦੀ ਰੋਟੀ ਚਲਾਉਂਦੀ ਆ ਜ਼ਮੀਨ ਸਾਡੀ। ਇਕੱਲੀ ਇਹ ਨਹੀਂ ਵੀ ਇਕੱਲੇ ਕਿਸਾਨ ਦੀ ਚਲਾਉਂਦੀ ਆ, ਕਿਸਾਨ ਦੇ ਨਾਲ 10 ਪਰਿਵਾਰ ਜੁੜ ਕੇ ਹੋਰ ਪਰਿਵਾਰ ਅੱਗੇ ਜਿਹੜੇ ਮਜ਼ਦੂਰ ਪਰਿਵਾਰ ਨੇ ਜਾਂ ਸਾਡੇ ਕੋਲ ਪ੍ਰਵਾਸੀ ਪਰਿਵਾਰ ਆਉਂਦੇ ਆ, ਉਹ ਵੀ ਸਾਡੇ ਨਾਲ ਜੁੜੇ ਹੋਏ ਨੇ।
ਤੇ ਮਸ਼ੀਨਰੀ ਸਭ ਤੋਂ ਵੱਡੀ ਜਿਹੜੀ ਜਦੋਂ ਖੇਤੀ ਆ, ਖੇਤੀ ਦੇ ਵਿੱਚ ਮਸ਼ੀਨਰੀ ਯੁੱਗ ਆ ਨਾ ਨਾਲ। ਜੇ ਅੱਜ ਮੰਨ ਲਓ ਵੀ 1 ਲੱਖ ਕਿੱਲਾ ਇਹ ਸਾਡੀਆਂ ਜ਼ਮੀਨਾਂ ਖੋਹ ਕੇ ਲੈ ਜਾਂਦੀਆਂ ਨੇ। ਮੈਂ ਤਾਂ ਯਾਰ ਉਹ ਕਹਿਣਾ ਵੀ ਵੱਡੀਆਂ ਵੱਡੀਆਂ ਇੰਡਸਟਰੀਆਂ, ਜਿਹੜੇ ਵੱਡੇ ਵੱਡੇ ਕਾਰਖਾਨੇ ਨੇ, ਉਹ ਕਿਉਂ ਨਹੀਂ ਬੋਲਦੇ ਇਸ ਗੱਲ ਦੇ ਉੱਤੇ? ਕਿਉਂ ਨਹੀਂ ਸਪਸ਼ਟੀਕਰਨ ਦਿੰਦੇ, ਬਿਆਨ ਦਿੰਦੇ ਵੀ ਜੇ ਤੁਸੀਂ ਜ਼ਮੀਨਾਂ ਦੀ ਇਹਨਾਂ ਕਿਸਾਨਾਂ ਤੋਂ ਜ਼ਮੀਨ ਖੋਹ ਲੈਂਦੇ ਹੋ ਤਾਂ ਸਾਡੇ ਯਾਰ ਅਸੀਂ ਜਿਹੜੇ ਸੰਦ ਵਿਕਦੇ ਅਸੀਂ ਕਿਹਨੂੰ ਵੇਚਾਂਗੇ? ਅੱਜ ਜਿਹੜੇ ਟਰੈਕਟਰ ਆਏ ਨੇ, ਮੰਨ ਲਓ ਜੇ ਕਿਸਾਨਾਂ ਦੀ 32,000 ਏਕੜ ਜ਼ਮੀਨ, ਜਿਹੜੀ ਮੈਂ ਟੋਟਲ ਮੈਂ ਤੁਹਾਨੂੰ ਇਕੱਲੇ ਲੁਧਿਆਣੇ ਦੀ 46,000 ਏਕੜ ਜ਼ਮੀਨ ਕਹਿਣਾ ਵੀ ਜੇ 46,000 ਏਕੜ ਜ਼ਮੀਨ ਅੱਜ ਲੁਧਿਆਣੇ ਦੀ ਖੋਹੀ ਜਾਂਦੀ ਆ, ਜਿੰਨੇ ਟਰੈਕਟਰ ਇਹ ਅੱਜ ਇੱਥੇ ਆਏ ਨੇ ਵਿਹਲੇ ਖੜਨਗੇ ਨਾ, ਫਿਰ ਇਹਨਾਂ ਤੋਂ ਕੀ ਕਰਾਉਣਾ ਅਸੀਂ ਜੇ ਸਾਡੇ ਕੋਲੇ ਜ਼ਮੀਨ ਹੀ ਨਹੀਂ ਰਹੂਗੀ? ਮੈਂ ਤਾਂ ਇੰਡਸਟਰੀ ਭਰਾਵਾਂ ਨੂੰ, ਉਹ ਵੀਰਾਂ ਨੂੰ ਬੇਨਤੀ ਕਰਦਾ ਵੀ ਭਰਾਵੋ ਤੁਸੀਂ ਵੀ ਅਪੀਲ ਕਰੋ ਇਹ ਸਰਕਾਰ ਨੂੰ ਵੀ ਇਹ ਜਿਹੜੀ ਉਪਜਾਊ ਜ਼ਮੀਨ ਆ ਇਹ ਕਿਸਾਨਾਂ ਤੋਂ ਨਾ ਖੋਹੀ ਜਾਵੇ, ਕਿਸਾਨਾਂ ਨੂੰ ਨਾ ਉਜਾੜਿਆ ਹੋਵੇ, ਵੀ ਕਿਸਾਨਾਂ ਦੇ ਨਾਲ ਨਾਲ ਸਾਡੇ ਵੀ ਕਿੱਤੇ ਚੱਲਦੇ ਨੇ।
ਲੇਕਿਨ ਇੱਥੇ ਇੱਕ ਹੋਰ ਵੀ ਗੱਲ ਆਖੀ ਜਾ ਰਹੀ ਆ ਵੀ ਕਿਸਾਨ ਇਸ ਕਰਕੇ ਪ੍ਰੋਟੈਸਟ ਕਰ ਰਹੇ ਆ ਵੀ ਸਰਕਾਰ ਹੈ ਜਿਹੜੀ ਇਹ ਲੈਂਡ ਪੂਲਿੰਗ ਕਰੂਗੀ, ਅਰਬਨ ਸਟੇਟ ਬਣਾਊਗੀ, ਵੀ ਕਿਸਾਨਾਂ ਨੂੰ ਪਤਾ ਵੀ ਸਾਡੀਆਂ ਜ਼ਮੀਨਾਂ ਕਰੋੜਾਂ ਰੁਪਈਆਂ ਦੀਆਂ ਨੇ, ਸਾਡੇ ਹੱਥਾਂ ਦੇ ਵਿੱਚੋਂ ਕਰੋੜਾਂ ਰੁਪਏ ਨਿਕਲ ਜਾਣਾ ਆ।
ਦੇਖੋ, ਕਿਸਾਨ ਨੂੰ ਕਰੋੜਾਂ ਰੁਪਈਆ ਦਿੰਦੇ ਨੇ ਇਹ, ਯਾਰ ਕਿਸਾਨ
ਨਹੀਂ, ਜ਼ਮੀਨਾਂ ਦੇ ਰੇਟ ਤਾਂ ਕਰੋੜਾਂ ਰੁਪਏ ਦੇ ਵਿੱਚ ਹੈਗੇ ਨੇ।
ਤੇ ਉਹ ਤਾਂ ਇੱਕ ਕਹਿਣ ਨੂੰ ਆ ਨਾ ਕਰੋੜਾਂ, ਪਰ ਪਹਿਲਾਂ ਜਿਹੜੀਆਂ ਜ਼ਮੀਨਾਂ ਅੱਜ ਇਹ 4-4 ਕਰੋੜ ਨੂੰ ਕਹਿ ਰਹੇ ਨੇ, ਮੇਰੇ ਖਿਆਲ ਨਾਲ ਤੁਸੀਂ ਆਹ ਰੋਡ ਦੇ ਉੱਤੇ ਚਲੇ ਜਾਇਓ, ਮੁੱਲਾਂਪੁਰ ਤੱਕ ਫਰੰਟ ਦੇ ਉੱਤੇ ਘੱਟੋ ਘੱਟ ਨਹੀਂ ਵੀ 10-12 ਕਰੋੜ ਨੂੰ ਕਿੱਲਾ ਹੋਊਗਾ। ਔਰ ਜਿਹੜੀਆਂ ਥਰੀਕੇ ਪਿੰਡ ਹੋਏ ਜਾਂ ਦਾਖਾ ਪਿੰਡ ਹੋਇਆ, 4-4 5-5 ਕਰੋੜ ਨੂੰ ਵੈਸੀ ਜ਼ਮੀਨਾਂ ਨੇ। ਹੁਣ ਉੱਥੇ ਜਿਹੜੀਆਂ ਇਹ ਗੱਲਾਂ ਕਰਦੇ ਨਾ ਕਿਸਾਨਾਂ ਨੂੰ ਕਰੋੜਾਂ 'ਚ ਲੈ ਕੇ ਆਵਾਂਗੇ, ਯਾਰ ਕਿਸਾਨਾਂ ਦੀ ਜ਼ਮੀਨਾਂ ਤਾਂ ਪਹਿਲਾਂ ਹੀ ਕਰੋੜਾਂ ਨੇ। ਪਰ
ਨਹੀਂ, ਵੀ ਕਿਸਾਨ ਰੌਲਾ ਹੀ ਇਸ ਕਰਕੇ ਪਾ ਰਹੇ ਨੇ ਵੀ ਸਾਡੀਆਂ ਕਰੋੜਾਂ ਦੀਆਂ ਜ਼ਮੀਨਾਂ ਨੇ, ਵੀ ਸਾਡੀਆਂ ਐਵੇਂ ਭੰਗ ਦੇ ਪਾਣੀ ਚਲੇ ਜਾਣੀਆਂ ਨੇ।
ਬਿਲਕੁਲ ਅਸੀਂ ਤਾਂ ਕਹਿੰਦੇ ਆ ਵੀ ਅੱਜ ਕਿਸਾਨਾਂ ਦੇ ਪਹਿਲਾਂ ਹੀ ਕਰੋੜਾਂ ਦੀਆਂ ਜ਼ਮੀਨਾਂ ਨੇ, ਪਰ ਇਹ ਕੀ ਕਹਿੰਦੇ ਆ ਯਾਰ ਅਸੀਂ ਕਿਸਾਨਾਂ ਨੂੰ ਕਰੋੜਾਂ 'ਚ ਬਣਾ ਰਹੇ ਹਾਂ, ਪਰ ਇਹ ਭੰਗ ਦੇ ਭਾਣੇ ਖੋਹ ਰਹੇ ਨੇ। ਜਿਹੜੀ ਮੇਨ ਗੱਲ ਆ ਮੈਂ ਤੁਹਾਨੂੰ ਕਹਿਣਾ ਵੀ ਦੇਖੋ, ਇਹ ਕੋਈ ਭਗਵੰਤ ਮਾਨ ਚਾਹੇ ਇੱਥੇ ਕੋਈ ਆ ਜਾਵੇ, ਇਹ ਕਾਰਪੋਰੇਟ ਘਰਾਣਿਆਂ ਦੇ ਕਰਿੰਦੇ ਨੇ। ਜਿਹੜੀਆਂ 2020 ਦੇ ਵਿੱਚ ਕਾਲੇ ਕਾਨੂੰਨ ਲੈ ਕੇ ਆਈ ਸੀਗੀ ਸਰਕਾਰ, ਅੱਜ ਉਹੀ ਨੀਤੀਆਂ ਟੇਢੇ ਢੰਗ ਦੇ ਨਾਲ ਲਾਗੂ ਕਰ ਰਹੇ ਨੇ। ਕਿਸਾਨਾਂ ਤੋਂ ਜ਼ਮੀਨ ਖੋਹ ਕੇ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ ਚਾਹੁੰਦੀਆਂ ਨੇ, ਵੱਡੇ ਵੱਡੇ ਫਾਰਮ ਬਣਾਉਣਾ ਚਾਹੁੰਦੇ ਨੇ। ਜਿਹੜੀ ਗੱਲ ਸਸਤੀ ਮਜ਼ਦੂਰੀ ਹੈ ਨਾ, ਇਹ ਕਹਿੰਦੀ ਆਈ ਆ, ਸਰਕਾਰਾਂ ਕਹਿੰਦੀਆਂ ਨੇ ਵੀ ਇਹ ਸਸਤੀ ਮਜ਼ਦੂਰੀ ਕਿਵੇਂ ਹੋਊਗੀ ਵੀ ਇਹ ਕਿਸਾਨਾਂ ਤੋਂ ਜ਼ਮੀਨ ਖੋਹ ਲਓ, ਜਿਹਦੀ ਯਾਰ ਮਜਬੂਰੀ ਹੋ ਜੂਗੀ, ਹੱਥ 'ਚ ਟਿਫਨ ਹੋਊਗਾ, ਸਸਤੀ ਮਜ਼ਦੂਰੀ ਹੋ ਜੂਗੀ। ਔਰ ਨੰਬਰ 2 ਤੇ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਭਰਾ ਵੀ ਜਗਰਾਉਂ ਦੇ ਵਿੱਚ ਇੱਕ ਇਹਨਾਂ ਨੇ ਬਹੁਤ ਵੱਡੀ ਗੰਨਾ ਮਿੱਲ ਸੀਗੀ ਨਾ, ਬਹੁਤ ਪੁਰਾਣੀ ਸਰਕਾਰੀ ਗੰਨਾ ਮਿੱਲ, ਉਹਨੂੰ ਬਾਦਲ ਸਰਕਾਰ ਨੇ ਉਸ ਟਾਈਮ ਢਹਿ ਢੇਰੀ ਕਰਕੇ ਕਹਿੰਦੇ ਵੀ ਉੱਥੇ ਆਪਾਂ ਕਲੋਨੀ ਵਸਾਉਣੀ ਆ, ਇੱਥੇ ਲੋਕਾਂ ਨੂੰ ਘਰ ਬਣਾ ਕੇ ਦੇਣੇ ਆ। ਤੁਸੀਂ ਜ਼ਰੂਰ ਮੇਰਾ ਵੀਰ ਉੱਥੇ ਜਾ ਕੇ ਨਿਗਾਹ ਮਾਰ ਕੇ ਆਇਓ ਵੀ ਤੁਸੀਂ ਅੱਜ ਤੱਕ ਉੱਥੇ ਕੋਈ ਮਕਾਨ ਬਣਿਆ?
ਅੱਜ ਤੱਕ ਉਹਦੇ ਕੋਈ ਵਸਿੰਦਾ ਆਇਆ? ਸਿਰਫ ਉਹ ਇੱਕ ਫੈਕਟਰੀ ਜਿਹੜੀ ਕਿਸਾਨਾਂ ਦਾ ਗੰਨਾ ਪੀੜਦੀ ਸੀਗੀ, ਇਹਨੂੰ ਉਜਾੜ ਕੇ ਇੱਕ ਉਹ ਖੰਜਰ ਬਣਾ ਕੇ ਰੱਖ ਦਿੱਤੀ ਆ ਇਹਨਾਂ ਨੇ ਵੀ ਉੱਥੇ ਹਜੇ ਤੱਕ ਕੋਈ ਮਕਾਨ ਨਹੀਂ ਬਣਿਆ। ਇਹ ਲੋਕਾਂ ਨੂੰ ਭੁਲੇਖੇ ਦੇ ਵਿੱਚ, ਭੁਲਾਵੇਂ ਦੇ ਵਿੱਚ ਪਾ ਕੇ ਇਹਨਾਂ ਦੀਆਂ ਜ਼ਮੀਨਾਂ ਹੜੱਪਣਾ ਚਾਹੁੰਦੀ ਆ।
ਲੱਗਦਾ ਵੀ ਜਿਵੇਂ ਕਿਹਾ ਜਾਂਦਾ ਵੀ ਲੈਂਡ ਮਾਫੀਆ ਜਿਹੜਾ, ਉਹਨਾਂ ਤੋਂ ਕਿਸਾਨਾਂ ਨੂੰ ਬਚਾਇਆ ਜਾ ਰਿਹਾ ਵਾ, ਤਾਂ ਕਰਕੇ ਅਰਬਨ ਸਟੇਟਸ ਬਣਾਈਆਂ ਜਾ ਰਹੀਆਂ ਨੇ।
ਯਾਰ ਕਹਿਣ ਦੀਆਂ ਗੱਲਾਂ ਨੇ ਵੀ ਲੈਂਡ ਮਾਫੀਏ ਤੋਂ ਬਚਾਇਆ ਜਾ ਰਿਹਾ। ਮੈਂ ਕਹਿੰਦਾ ਸਭ ਤੋਂ ਵੱਡੇ ਚੋਰ ਲੈਂਡ ਮਾਫੀਏ ਤਾਂ ਇਹ ਨੇ। ਇਹ ਤਾਂ ਉਦੋਂ ਵੀ ਵੱਡਾ ਗਰੋਹ ਆ ਗਿਆ। ਲੈਂਡ ਮਾਫੀਆ ਤਾਂ ਯਾਰ ਕੁਛ ਨਾ ਕੁਛ ਦੇ ਕੇ ਲਊਗਾ ਜ਼ਮੀਨ ਕਿਸਾਨ ਤੋਂ, ਇਹ ਤਾਂ ਯਾਰ ਬਿਲਕੁਲ ਫਰੀ ਹੋਈ ਖੋਹ ਰਹੇ ਨੇ। ਔਰ ਨੰਬਰ 2 ਤੇ ਮੈਨੂੰ ਇੱਕ ਗੱਲ ਦੱਸਿਓ, ਠੀਕ ਆ ਮੈਂ ਮਜਬੂਰੀ 'ਚ ਕੁਛ ਜ਼ਮੀਨਾਂ ਕਿਸਾਨਾਂ ਨੇ ਵੇਚੀਆਂ ਹੋਣਗੀਆਂ, ਪਰ ਪਿੰਡਾਂ ਦੇ ਵਿੱਚ ਕੋਈ ਵੀ ਕਿਸਾਨ ਆਪਣੀ ਜ਼ਮੀਨ ਨਹੀਂ ਵੇਚਣਾ ਚਾਹੁੰਦਾ ਹੈਗਾ, ਕਿਉਂਕਿ ਯਾਰ ਰੋਟੀ ਉਹਦੀ ਉੱਥੋਂ ਚੱਲਦੀ ਆ, ਉਹਦੇ ਜਵਾਕ ਉੱਥੋਂ ਪਲਦੇ ਆ। ਅਸੀਂ ਪਿੰਡਾਂ ਦੇ ਰਹਿਣ ਵਾਲੇ ਆ, ਸਾਡੀ ਜਿਹੜੀ ਜ਼ਮੀਨ ਆ ਉਹ ਸਾਡਾ ਕਿੱਤਾ। ਅਸੀਂ ਯਾਰ ਸ਼ਹਿਰਾਂ 'ਚ, ਮੈਨੂੰ ਇੱਕ ਗੱਲ ਦੱਸੋ, ਕਿਸਾਨ ਸ਼ਹਿਰਾਂ ਦੇ ਵਿੱਚ ਆਉਣਾ ਚਾਹੁੰਦਾ? ਸ਼ਹਿਰਾਂ ਦੇ ਵਿੱਚ ਤਾਂ ਨਹੀਂ ਵਸਣਾ ਚਾਹੁੰਦਾ। ਉਹ ਕਹਿੰਦਾ ਯਾਰ ਮੈਂ ਪਿੰਡ ਦਾ ਜਿਹੜਾ ਖੁਸ਼ਹਾਲ ਆ ਮੇਰਾ ਪਿੰਡ, ਮੈਂ ਪਿੰਡ 'ਚ ਹੀ ਰਹਿਣਾ, ਖੁੱਲ੍ਹਾ ਡੁੱਲਾ ਔਰ ਸਭ ਤੋਂ ਵੱਡਾ ਭਾਈਚਾਰਾ ਪਿੰਡਾਂ ਦੇ ਵਿੱਚ। ਔਰ ਮੈਂ ਸ਼ਹਿਰਾਂ ਦੇ ਵਿੱਚ ਤੁਸੀਂ ਅਕਸਰ ਕਵਰ ਕਰਦੇ ਹੋ, ਹੋ ਸਕਦਾ ਜਾਂ ਕਿਸਾਨ ਆਏ ਨੇ, ਕਿਸਾਨ ਨੂੰ ਕਿਸਾਨ ਤਾਂ ਮਿਲ ਲੂਗਾ ਨਾ, ਇੱਕ ਦੂਜੇ ਦਾ ਦੁੱਖ ਸੁੱਖ ਸਾਂਝਾ ਕਰ ਲੂ। ਸ਼ਹਿਰਾਂ ਦੇ ਵਿੱਚ ਤਾਂ ਇਹੋ ਜਿਹੇ ਹਾਲਾਤ ਨੇ, ਗਵਾਂਢੀ ਦੇ ਘਰ ਡਾਕਾ ਪੈ ਜਾਵੇ, ਦੂਆ ਬੰਦਾ ਮੈਂ ਕਿਤੇ ਆਉਂਦਾ ਨਹੀਂ ਦੇਖਿਆ ਹੈਗਾ। ਇਹ ਵੀਰਾਂ, ਅਸੀਂ ਇਹ ਤਾਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਕਿਸਾਨਾਂ ਨੂੰ ਨਾ ਉਜਾੜੋ, ਇਹ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਕਿਸਾਨਾਂ ਦੇ ਕੋਲ ਹੀ ਰਹਿਣ ਦਿਓ। ਸਾਡੇ ਪਿੰਡਾਂ ਦਾ ਜਿਹੜਾ ਭਾਈਚਾਰਾ ਉਹ ਸਾਡਾ ਉਵੇਂ ਦਾ ਉਵੇਂ ਰਹਿਣ ਦਿਓ, ਸਾਨੂੰ ਇੱਕ ਦੂਜੇ ਨਾਲ ਪਿਆਰ ਨਾਲ ਰਹਿਣ ਦਿਓ।
ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ Mitti ਦੇ ਨਾਲ।